ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਵੀਰ ਠੀਕ ਠਾਕ ਹੋਵੋਗੇ। ਆਪਾਂ ਅੱਜ ਤੁਹਾਨੂੰ ਟਰੈਕਟਰਾਂ ਦੇ ਨਾਲ ਨਾਲ ਮਸ਼ੀਨਾਂ ਲੈ ਕੇ ਆਏ ਆ ਬਈ। ਹੁਣ ਮੂਹਰੇ ਮਸ਼ੀਨਾਂ ਦਾ ਸੀਜ਼ਨ ਹੈ ਤੂੜੀ ਵਾਲੀਆਂ ਦਾ। ਤੇ ਬਾਕੀ ਸਿਰੇ ਬਾਈ ਨਾਲ ਗੱਲਬਾਤ ਕਰਦੇ ਹਾਂ ਬਈ। ਸਤਿ ਸ੍ਰੀ ਅਕਾਲ ਜੀ। ਕੀ ਨਾਮ ਹੈ ਜੀ ਆਪਣਾ?
ਆਪਣਾ ਨਾਮ ਗੁਰਨਿੰਦਰ ਸਿੰਘ ਵੀਰੇ।
ਠੀਕ ਹੈ, ਤੇ ਪਿੰਡ ਜੀ?
ਪਿੰਡ ਆਪਣਾ ਘੌਂਸਾ ਵੀਰੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਜੀ। ਤੇ ਆਪਣੇ ਕੋਲ ਅੱਜ ਮੰਡੀ ਤੇ ਕਾਹ ਮਸ਼ੀਨਾਂ ਲੈ ਕੇ ਆਏ ਬਾਈ?
ਆਪਣੇ ਕੋਲੇ ਤਿੰਨ ਮਸ਼ੀਨਾਂ ਜੀ।
ਅੱਜ ਮੰਡੀ ਤੇ?
ਹਾਂ।
ਠੀਕ ਹੈ, ਤੇ ਉਹ ਘਰੇ ਵੀ ਹੁੰਦੀਆਂ ਹੈਗੀਆਂ?
ਹੈਗੀਆਂ ਜੀ, ਦੋ ਤਿੰਨ ਘਰੇ ਖੜੀਆਂ ਨੇ।
ਠੀਕ ਹੈ, ਪੰਜ ਛੇ ਮਸ਼ੀਨਾਂ ਹੁੰਦੀਆਂ ਆਪਣੇ ਕੋਲੇ?
ਮਸ਼ੀਨਾਂ ਹੁੰਦੀਆਂ ਜੀ, super seeder, rotavator, zero drill, computer ਗਰਾਫ।
ਠੀਕ ਆ, ਸਾਰਾ ਕੁਝ ਹੀ ਹੁੰਦਾ ਆਪਣੇ ਕੋਲੇ।
ਜੀ, ਪੁਰਾਣਾ ਕੱਟ ਲੈਂਦੇ, ਨਵਾਂ ਦੇ ਦਿੰਦੇ ਆ।
ਠੀਕ ਆ, ਬਾਕੀ ਸਿਰੇ ਮਸ਼ੀਨਾਂ ਆਪਣੇ ਕੋਲੇ ਉੱਚਾ ਮਾਡਲ ਹੀ ਹੁੰਦੀਆਂ ਬਾਈ?
ਜ਼ਿਆਦਾਤਰ ਉੱਚਾ ਮਾਡਲ ਹੁੰਦੀ ਆ ਜੀ, ਜਿਵੇਂ ਆਪਣੇ ਕੋਲ 20 ਮਾਡਲ ਆ।
ਹਾਂ, ਠੀਕ ਹੈ।
ਵਧੀਆ, ਜਿਹੜੀ ਓਰੀਜਨਲ ਮਸ਼ੀਨ ਉਹ ਲੈਂਦੇ, ਕੋਈ ਬੈਰਿੰਗ ਟੁੱਟੇ ਕੱਪੇ ਖਰਾਬ ਨਹੀਂ ਲੈਂਦੇ। ਆਹ 21 ਮਾਡਲ ਆ।
ਠੀਕ ਹੈ, ਇੱਧਰ ਆ ਗਈ ਜੀ 20 ਮਾਡਲ ਮਸ਼ੀਨ ਜੀ, ਦੇਖ ਸਕਦੇ ਹੋ KS machine ਹੈ ਜੀ। ਦੇਖ ਸਕਦੇ ਹੋ ਚਾਰ ਚੁਫੇਰੋਂ ਕੰਡੀਸ਼ਨ ਵਗੈਰਾ ਚੈੱਕ ਕਰ ਸਕਦੇ ਹੋ ਜੀ ਮਸ਼ੀਨ ਦੀ।
ਬਲੇਡ ਇੱਕ ਸਾਈਡ ਆ ਪਈਆਂ ਨੇ ਫੁੱਲ, ਇੱਕ ਸਾਈਡ ਘਸੀ ਆ, ਬਲੇਡਾਂ ਦੇ ਪਾਸੇ ਬਦਲਣ ਵਾਲੇ ਆ।
ਠੀਕ ਹੈ, ਤੇ ਕੈ ਇੰਚੀ ਆ ਗਿਆ ਕੱਟ?
ਆਹ 56 ਜੀ।
56, 56 ਇੰਚੀ ਹੈ ਜੀ, ਦੇਖ ਸਕਦੇ ਹੋ ਜੀ। ਜਮਾ ਨਵੀਂ ਮਸ਼ੀਨ ਹੈ, ਕੋਈ ਬਾਈ ਕਹਿੰਦਾ ਬੈਲਟ ਨੂੰ ਹੈਂਡਲ ਨਹੀਂ ਲੱਗਿਆ, ਬਾਈ ਕਹਿੰਦਾ ਜਮਾ ਕੋਈ ਬੈਰਿੰਗ ਪਾਉਣ ਦੀ ਲੋੜ ਨਹੀਂ ਜੀ, ਦੇਖ ਸਕਦੇ ਹੋ ਜਮਾ ਨਵੀਂ ਮਸ਼ੀਨ ਪਈ ਹੈ ਜੀ। ਤੇ ਬਾਕੀ ਸਿਰੇ ਬਾਈ ਆਪਾਂ ਰੇਟ ਦੀ ਗੱਲ ਕਰੀਏ, ਰੇਟ ਆ ਗਿਆ ਤੇਰਾ 2,25,000 ਰੁਪਈਆ। ਤੇ ਦੇਵਾਂਗੇ ਕਿੰਨੇ ਕੁ ਦੀ ਬਾਈ ਮੌਕੇ ਤੇ?
ਮਾਣ ਤਾਣ ਕਰ ਦਾਂਗੇ, ਆ ਜੇ ਬੰਦਾ।
ਬਾਈ ਕਹਿੰਦਾ ਮਾਣ ਤਾਣ ਕਰ ਦਿਆਂਗੇ, ਕੋਈ ਗੱਲ ਨਹੀਂ।
ਹੋਰ ਕਰ ਦਾਂਗੇ ਤਾਂ ਵੀ ਕੋਈ।
ਠੀਕ ਆ, ਤੇ ਲਪੇਟ ਲਪੂਟ ਵਧੀਆ ਪਏ ਆ ਬਾਈ ਜਮਾ?
ਹਾਂ ਹਾਂ ਬਾਈ, ਜਮਾ ਓਕੇ, ਕੋਈ ਦਿੱਕਤ ਨਹੀਂ।
ਠੀਕ ਹੈ, ਤੇ ਇੱਧਰ ਆ ਗਈ ਜਗਤਜੀਤ, ਇਹ ਆ ਗਈ 21 ਮਾਡਲ ਜੀ, 21 ਮਾਡਲ ਮਸ਼ੀਨ ਹੈ। ਤੇ ਇਹਦੇ ਬਲੇਟਾਂ ਦੀ ਗੱਲ ਕਰੀਏ ਬਾਈ ਆਪਾਂ?
ਪਲੇਟ ਬਾਈ ਪੈਣ ਵਾਲੀ ਆ।
ਇਹਦੇ ਪੈਣ ਵਾਲੇ ਹੈਗੇ, ਵਿੱਚ ਵਿੱਚ ਕੁਝ ਕੰਮ ਦੇ ਜਾਣਗੇ। ਇਹ ਕੈ ਇੰਚੀ ਹੁੰਦੀ ਆ ਬਾਈ ਇਹ?
ਆਹ 57 ਇੰਚੀ।
ਇਹ 57 ਇੰਚੀ ਹੈ ਜੀ, ਦੇਖ ਸਕਦੇ ਹੋ।
21 ਇੰਚੀ ਓਰੀਜਨਲ ਮਸ਼ੀਨ ਆ, ਟਾਇਰ ਦਿਖਾ ਦਿਓ ਮਗਰੋਂ ਦਿਖਾ।
ਤੇ ਟਾਇਰ ਆ ਗਏ 911 ਵਾਲੇ ਜੀ, ਦੇਖ ਸਕਦੇ ਹੋ ਜੀ, 911 ਵਾਲੇ ਟਾਇਰ ਹੈ ਜੀ। ਤੇ ਇਹਦੇ ਬਾਕੀ ਸਿਰਿਆ ਖੁੱਲਦੇ ਵੀ ਇਹਦੇ ਤਾਂ ਬਾਈ, ਆ ਦੇਖ ਸਕਦੇ ਹੋ ਪੱਖੇ ਵਗੈਰਾ ਵਿੱਚੋਂ ਜਮਾ ਓਕੇ ਹੈ ਜੀ ਕੰਮ ਜੀ, ਦੇਖ ਸਕਦੇ ਹੋ। ਸਾਰਾ ਰੰਗ ਓਰੀਜਨਲ ਵਾਲਾ ਜੀ ਮਸ਼ੀਨ ਦੇ ਉੱਤੇ ਜੀ, ਦੇਖ ਸਕਦੇ ਹੋ। ਤੇ ਬਾਕੀ ਸਿਰੇ ਟਾਇਰਾਂ ਦੀ ਗੱਲ ਕਰੀਏ, ਟਾਇਰ ਬਹੁਤ ਵਧੀਆ ਪਏ ਆ, ਨਵੇਂ ਟਾਇਰ ਹੈ ਜੀ। ਤੇ 911 ਵਾਲੇ ਟਾਇਰ ਹੈ ਜੀ, ਦੇਖ ਸਕਦੇ ਹੋ। ਤੇ ਬਾਕੀ ਸਿਰੇ ਪਲੇਟ ਦੇਖ ਸਕਦੇ ਹੋ ਜੀ। ਠੀਕ ਹੈ, ਆਹ ਬਾਕੀ ਸਿਰੇ ਪਲੇਟ ਲੱਗੀ ਹੈ ਜੀ ਇੱਧਰ 21 ਮਾਡਲ ਦੀ। ਤੇ ਬਾਕੀ ਸਿਰੇ ਦੇਖ ਸਕਦੇ ਹੋ ਕਟਰ ਵਗੈਰਾ ਪੂਰਾ ਵਧੀਆ ਪਿਆ ਜੀ। ਤੇ ਵਿੱਚੋਂ ਦੇਖ ਸਕਦੇ ਹੋ। ਤੇ ਬਾਕੀ ਸਿਰੇ ਰੰਗ ਰੁੰਗ ਸਾਰਾ ਓਰੀਜਨਲ ਹੀ ਆ ਬਾਈ?
ਹਾਂ ਜੀ, ਸਾਰਾ ਵੀਰੇ ਓਰੀਜਨਲ ਆ, ਕਿਧਰੋਂ ਰੰਗ।
ਓਰੀਜਨਲ ਰੰਗ ਹੈ ਜੀ, ਦੇਖ ਸਕਦੇ ਹੋ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ?
2.35 ਮੰਗਦੇ ਆ ਵੀਰੇ, ਮਾਣ ਤਾਣ ਕਰ ਦਾਂਗੇ, ਇਹ ਚੋਂ ਵੀ ਕੋਈ ਗੱਲ ਨਹੀਂ, ਤੁਹਾਡਾ ਨਾਂ ਲੈ ਕੇ ਹੋਰ ਵੱਧ ਕਰ ਦਾਂਗੇ।
ਠੀਕ ਆ, ਊਂ ਮਾੜਾ ਜਿਹਾ ਦੱਸ ਦੇ ਕਿੰਨੇ ਕੁ ਦੀ ਦੇ ਦਾਂਗੇ ਬਾਈ ਆਪਾਂ? ਦੱਸ ਦੇ, ਕੋਈ ਗੱਲ ਨਹੀਂ, ਕਿੰਨਾ?
2.20 ਵੂਹ ਤੱਕ ਕਰ ਦਾਂਗੇ।
2,20,000 ਦੀ ਦੇ ਦਾਂਗੇ ਬਾਈ ਕਹਿੰਦਾ, ਬਾਕੀ ਸਿਰੇ ਮੌਕੇ ਤੇ ਵੀ ਮਾਣ ਤਾਣ ਹੋ ਜਾਊਗਾ। ਤੇ ਬਾਕੀ ਸਿਰੇ ਆਪਾਂ ਬਾਈ ਤੀਜੀ ਮਸ਼ੀਨ ਉੱਧਰ ਖੜੀ ਆ ਪਹਿਲੇ ਪਾਸੇ।
ਆਪਣੇ ਰਿਸ਼ਤੇਦਾਰਾਂ ਦੀ ਮਸ਼ੀਨ ਖੜੀ ਆ, 10 ਮਾਡਲ, ਘਰੇ ਚੱਲੀ ਹੋਈ।
ਠੀਕ ਹੈ, ਇਹ ਰਿਸ਼ਤੇਦਾਰਾਂ ਦੀ ਆ ਬਾਈ ਕਹਿੰਦਾ, 10 ਮਾਡਲ ਘਰੇ ਚੱਲੀ ਹੋਈ ਹੈ ਜੀ, ਸਾਰੀ ਓਰੀਜਨਲ ਮਸ਼ੀਨ ਹੈ।
ਸਾਰੀ ਰਿਪੇਅਰ ਹੋਈ ਵੀ ਆ।
ਠੀਕ ਹੈ ਜੀ।
ਆਪਣੇ ਰਿਸ਼ਤੇਦਾਰਾਂ ਨੇ ਟਰੈਕਟਰ ਲੈ ਲਿਆ ਨਵਾਂ, ਮਸ਼ੀਨ ਲੈਣੀ ਆ ਜਮਾਂ ਨਵੀਂ।
ਠੀਕ ਹੈ ਜੀ।
ਕਰਕੇ ਵੇਚਦੇ ਆ ਆਪਣੇ ਨਾਲ।
ਠੀਕ ਹੈ, ਠੀਕ ਹੈ ਜੀ। ਦੇਖ ਸਕਦੇ ਹੋ ਟਾਇਰ ਵਗੈਰਾ ਤੁਹਾਡੇ ਸਾਹਮਣੇ ਹੈ ਜੀ। ਤੇ ਇਹਦੇ ਹੀ 10 ਮਾਡਲ ਦੀ ਰੇਟ ਦੀ ਗੱਲ ਕਰੀਏ ਬਾਈ ਆਪਾਂ?
1 ਲੱਖ ਰੁਪਇਆ ਮੰਗਦੇ, ਕੋਈ ਗੱਲ ਨਹੀਂ, ਮਾਣ ਤਾਣ ਕਰਾ ਦਾਂਗੇ ਵੀਰੇ।
ਲੱਖ ਰੁਪਇਆ ਮੰਗਦੇ ਆ ਬਾਈ, ਕਹਿੰਦਾ ਮਾਣ ਤਾਣ ਕਰਾ ਦਾਂਗੇ। ਤੇ ਮਗਰੋਂ ਪੱਖੇ ਪੁੱਖੇ ਠੀਕ ਆ ਬਾਈ?
ਓਕੇ ਆ ਸਾਰਾ, ਲਵੇਟ ਲੱਗੇ ਵੇ, ਪੱਖੇ ਲੱਗੇ ਵੇ, ਲਵੇਟ ਨਵੇਂ ਲੱਗੇ ਵੇ ਮਸ਼ੀਨ ਨੂੰ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ।
ਨਵੀਆਂ ਪਈਆਂ ਦੇਖੋ ਜਮਾਂ।
ਹਾਂ, ਫਿੰਗਰਾਂ।
ਠੀਕ ਆ, ਆਹ ਬਲੇਡ ਵਧੀਆ ਪਿਆ, ਟੁਕੜਿਆਂ ਦੇ ਪਾਸੇ ਬਦਲਣ ਵਾਲੇ, ਇੱਕ ਪਾਸਾ ਵਧੀਆ।
ਇੱਕ ਪਾਸੇ ਵਧੀਆ ਪਏ ਆ।
ਹਾਂ ਜੀ, ਜਮਾਂ।
ਇੱਕ ਪਾਸੇ ਵਧੀਆ ਪਿਆ ਬਾਈ ਕਹਿੰਦਾ, ਜਮਾ ਓਕੇ ਹੈ। ਇਹਦਾ ਬਾਈ ਕਹਿੰਦਾ ਟਰੈਕਟਰ ਲੈਣ ਕਰਕੇ ਉਹ ਕਹਿੰਦੇ ਵੀ ਨਵੀਂ ਲੈਣੀ ਹੈ। ਤੇ ਬਾਕੀ ਸਿਰੇ ਮਸ਼ੀਨ ਨੂੰ ਓਕੇ ਆ ਬਾਈ ਕਹਿੰਦਾ।
ਦਾ ਕੰਮ ਹੁੰਦਾ ਵੀ ਟਰੈਕਟਰ ਨਵਾਂ ਲੈ ਲਿਆ, ਹੁਣ ਕਹਿੰਦਾ ਨਵੀਂ ਲੈਣੀ ਆ।
ਨਾ ਨਾ, ਉਹੀ ਗੱਲ ਆ ਬਾਈ, ਜੇ ਕਿਸੇ ਨੇ ਘੱਟ ਮੁੱਲ 'ਚ ਬਾਈ ਲੈਣੀ ਆ ਤਾਂ ਆਹ ਆ ਗਈ।
ਚਲਾਉਣ ਨੂੰ।
ਤੇ ਇੱਧਰ ਨਹੀਂ ਬਾਈ ਕੋਲੇ ਤਾਂ ਨਵੇਂ ਮਾਡਲ, ਉੱਚੇ ਮਾਡਲ ਹੈਗੀਆਂ ਬਾਈ। ਆ 21 ਮਾਡਲ ਹੈ, ਪਹਿਲੀ 22 ਮਾਡਲ ਹੈ। ਜੇ ਕਿਸੇ ਵੀਰ ਨੇ ਕੋਈ ਵੀ ਮਸ਼ੀਨ ਲੈਣੀ ਆ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ। ਆਪਾਂ ਬਾਈ ਦਾ ਕੰਟੈਕਟ ਨੰਬਰ ਲੈਨੇ ਆ। ਹਾਂਜੀ ਬਾਈ, ਪਹਿਲਾਂ ਨਾਮ ਦੱਸ ਦੇ ਦੁਬਾਰੇ।
ਬਾਈ ਗੁਰਨਿੰਦਰ ਸਿੰਘ, ਪਿੰਡ ਘੋਣਸ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਜੀ ਆਪਣਾ?
ਪੂਰਾ 700 ਜੀ।
ਹਾਂਜੀ।
9169512।
ਠੀਕ ਹੈ, ਦੁਬਾਰੇ ਫੇਰ ਦੱਸ ਦਿਓ ਜੀ।
ਪੂਰਾ 700 ਜੀ, 9169512 ਜੀ।
ਠੀਕ ਹੈ, ਹੁਣ ਜ਼ਿਆਦਾਤਰ ਆਪਾਂ ਮਸ਼ੀਨਾਂ ਦਾ ਕੰਮ ਹੀ ਕਰਾਂਗੇ ਬਈ ਓਨਾ ਚਿਰ?
ਹਾਂ ਜੀ ਹਾਂ, ਆਪਣੇ ਕੋਲ ਸੁਪਰ ਸੀਡਰ ਵੀ ਘਰੇ ਖੜਾ ਜੀ, ਕਿਸੇ ਨੇ ਪੁਰਾਣਾ ਲੈਣਾ, ਰੂਟਾਵੀਟਰ ਵੀ ਖੜਾ, ਕੰਪਿਊਟਰ ਵੀ ਖੜਾ, ਸਾਰੇ ਪ੍ਰਕਾਰ ਦੇ।
ਠੀਕ ਹੈ, ਉਹ ਜ਼ਿਆਦਾ ਕਿਵੇਂ ਹੁਣ ਪੁਰਾਣਾ ਤਾਂ ਕੱਟ ਲਓਗੇ ਬਾਈ, ਕਿਵੇਂ ਹੁਣ ਜ਼ਿਆਦਾਤਰ ਲਾ ਲਾ ਵੀ ਸੀਜ਼ਨ ਤੂੜੀ ਵਾਲੀਆਂ ਮਸ਼ੀਨਾਂ ਦਾ ਹੈ, ਹੁਣ ਇਹ ਤੇ ਹੀ ਤੇਰਾ ਜ਼ਿਆਦਾ ਕੰਮ ਹੈ?
ਇਹਦੀ ਫੋਕਸ ਆ ਜ਼ਿਆਦਾ।
ਇਹ ਤੇ ਹੀ ਆ ਬਾਈ ਕਹਿੰਦਾ ਜ਼ਿਆਦੇ ਉੱਚਾ ਮਾਡਲ ਹੀ ਹੁੰਦੀਆਂ ਬਾਈ ਮਸ਼ੀਨਾਂ ਆਪਣੇ ਕੋਲੇ, ਉੱਚਾ ਮਾਡਲ ਹੁੰਦੀਆਂ। ਜੇ ਕਿਸੇ ਵੀਰ ਨੇ ਕੋਈ ਵੀ ਮਸ਼ੀਨ ਲੈਣੀ ਹੈ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।